ਦੇ ਵਜ਼ੀਰ ਵਜੋਂ ਉਹ ਵੀ ਅੰਦਰ ਜਾ ਚੁੱਕੇ ਨੇ। ਪੰਜ ਵਜੇ ਦਾ ਸਮਾਂ ਰੱਖਿਆ ਸੀਗਾ, ਕੁਝ ਹੀ ਸਮੇਂ ਦੇ ਵਿੱਚ Punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਉਸ ਹਾਲ ਦੇ ਵਿੱਚ ਆ ਜਾਣਗੇ ਔਰ ਸਹੁੰ ਚੱਕ ਸਮਾਗਮ ਜਿਹੜਾ ਹੈ ਪੰਜ ਵਜ਼ੀਰਾਂ ਦਾ ਸ਼ੁਰੂ ਹੋ ਜਾਏਗਾ। ਇੱਕ ਵਾਰ ਫਿਰ ਆਪਾਂ ਤੁਹਾਨੂੰ ਦੱਸ ਦਈਏ, Punjab ਸਰਕਾਰ ਦੇ ਵਿੱਚ ਪੰਜ ਨਵੇਂ ਚਿਹਰੇ ਸ਼ਾਮਲ ਹੋਣ ਜਾ ਰਹੇ ਨੇ। Punjab cabinet ਦੇ ਵਿੱਚ ਅੱਜ
ਹੁਣ Punjab ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ 'ਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਲਗਾਏ ਜਾ ਰਹੇ ਕੈਂਪਾਂ ਦੌਰਾਨ ਹੀ ਜਨਤਾ ਦੇ ਸਾਰੇ ਮਸਲੇ ਹੱਲ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ। ਇਸ ਤਹਿਤ Punjab ਭਰ 'ਚ ਲਗਾਏ ਜਾ ਰਹੇ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਤੇ ਕਰਮਚਾਰੀ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦਿਆਂ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ।
ਸਾਡਾ ਇੱਕ ਮੋਟਰ ਦਾ ਕਨੈਕਸ਼ਨ ਸੀਗਾ ਤੇ ਨਾ ਕਰਾਉਣ ਲਈ ਦਿੱਤਾ ਹੈ ਆਈਡੀਓ ਸਾਹਿਬ ਨੂੰ। ਉਹਨਾਂ ਨੇ ਸਾਨੂੰ ਬਾਰ-ਬਾਰ ਗੇੜੇ ਲਵਾਉਂਦੇ ਪਏ, ਅੱਜ ਅੱਜ ਡਾਕੂਮੈਂਟ ਲਿਆਓ, ਅੱਜ ਆਹ ਲੈ ਆਓ। ਅਸੀਂ ਡੀ ਸਾਹਿਬ ਨੂੰ ਮਿਲੇ, ਉਹਨਾਂ ਮੌਕੇ ਤੇ ਨਿਪਟਾਰਾ ਸਾਡਾ ਕੀਤਾ। ਬਿਲਕੁਲ ਖੁਸ਼ ਹਾਂ ਜੀ ਅਫਸਰਾਂ ਤੋਂ, ਬਿਲਕੁਲ।
ਜਿਹੜੇ ਕਿ ਮੌਕੇ ਤੇ ਚਾਹੇ ਰਾ- ਰਾਸ਼ਨ ਕਾਰਡ ਦੀ ਗੱਲ ਹੈ, ਬਿਜਲੀ ਦੀ ਗੱਲ ਹੈ ਜਾਂ ਹੋਰ ਦਿੱਕਤਾਂ ਹੈਗੀ ਆ ਉਹ ਨਿੱਕੀਆਂ ਨਿੱਕੀਆਂ, ਉਹ ਨਾਲ ਉਹ ਲੋਕਾਂ ਤੱਕ ਜਿਹੜੀ ਪਹੁੰਚ ਦਫ਼ਤਰਾਂ ਤੱਕ ਨਹੀਂ ਹੋ ਪਾਉਂਦੀ, ਉਹ ਇੱਥੇ ਈਜ਼ੀ ਹੋ ਜਾਂਦੀ ਹੈ।
ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਦੇ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਪੰਜ ਨਵੇਂ ਵਜ਼ੀਰ ਹੋਣਗੇ। ਬਰਿੰਦਰ ਕੁਮਾਰ ਗੋਇਲ ਲਹਿਰਾ ਗਾਗਾ ਤੋਂ ਵਿਧਾਇਕ ਨੇ, ਤਰਨਪ੍ਰੀਤ ਸਿੰਘ ਸੋਂਦ ਖੰਨਾ ਤੋਂ ਵਿਧਾਇਕ ਨੇ, ਮਹਿੰਦਰ ਭਗਤ ਜਲੰਧਰ ਵੈਸਟ ਤੋਂ ਵਿਧਾਇਕ ਨੇ, ਹਰਦੀਪ ਸਿੰਘ ਮੁੰਡੀਆ ਸਾਹਨੇਵਾਲ ਤੋਂ ਵਿਧਾਇਕ ਨੇ। ਇਹਨਾਂ ਦੇ ਨਾਲ ਪੰਜ ਜਿਹੜੇ ਇਹ ਮੰਤਰੀ ਨੇ ਇਹ ਸਹੁੰ ਚੱਕਣਗੇ ਔਰ ਡਾਕਟਰ ਰਵਜੋਤ ਸਿੰਘ ਸ਼ਾਮ ਚੌਰਾਸੀ ਤੋਂ ਵਿਧਾਇਕ ਨੇ। ਇਹ ਕੁੱਲ ਪੰਜ ਨਾਮ ਨੇ ਜਿਹੜੇ ਹੁਣ ਅੱਜ ਹੁਣੇ ਹੀ ਕੁਝ ਸਮਾਂ ਦੇ ਵਿੱਚ ਹੀ ਆਪਾਂ ਦੇਖਾਂਗੇ ਕਿ ਉਹ ਸਹੁੰ ਚੱਕ ਕੇ Punjab ਦੇ cabinet ਵਜ਼ੀਰ ਬਣ ਜਾਣਗੇ ਔਰ Punjab ਦੇ ਲੋਕਾਂ ਦਾ ਇਹ ਸੇਵਾ ਕਰਨਗੇ। ਹਾਲਾਂਕਿ ਢਾਈ ਸਾਲ ਦੇ ਕਾਰਜਕਾਲ ਦੌਰਾਨ ਇਹ ਚੌਥੀ ਵਾਰ Punjab ਸਰਕਾਰ ਦਾ cabinet ਰੀਸ਼ਫਲ ਹੋਣ ਜਾ ਰਿਹਾ ਹੈ, cabinet ਵਿਸਤਾਰ ਵੀ ਹੋਇਆ। ਇਹਨੂੰ ਆਪਾਂ cabinet ਵਿਸਤਾਰ ਤਾਂ ਕਵਾਂਗੇ ਹੀ ਕਵਾਂਗੇ, ਇਹਨੂੰ cabinet ਰੀਸ਼ਫਲ ਵੀ ਕਵਾਂਗੇ, ਫੇਰ ਬਦਲ ਵੀ ਕਵਾਂਗੇ, ਕਿਉਂਕਿ ਪੰਜ ਨਾਮ ਨਵੇਂ ਐਡ ਤਾਂ ਹੋ ਰਹੇ ਨੇ ਪਰ ਚਾਰ ਜਿਹੜੇ ਮੰਤਰੀ ਨੇ ਇਹਨਾਂ ਨੂੰ ਵਜ਼ੀਰੀ ਤੋਂ ਬਾਹਰ ਕਰ ਦਿੱਤਾ ਗਿਆ, ਵਜ਼ਾਰਤ ਤੋਂ ਬਾਹਰ ਕਰ ਦਿੱਤਾ ਗਿਆ। Cabinet ਮੰਤਰੀ ਹੁਣ ਨਹੀਂ ਰਹੇ ਬ੍ਰਹਮ ਸ਼ੰਕਰ ਜਿੰਪਾ, cabinet ਮੰਤਰੀ ਹੁਣ ਨਹੀਂ ਰਹੇ ਚੇਤਨ ਸਿੰਘ ਜੋੜਾ ਮਾਜਰਾ, cabinet ਮੰਤਰੀ ਹੁਣ ਨਹੀਂ ਹੈਗੇ ਅਨਮੋਲ ਗਗਨ ਮਾਨ ਔਰ ਬਲਕਾਰ ਸਿੰਘ ਵੀ ਹੁਣ Punjab ਦੇ cabinet ਮੰਤਰੀ ਇਸ ਵੇਲੇ ਨਹੀਂ ਹੈਗੇ। ਇਹ ਪੰਜ ਨਾਮ ਜਿਹੜੇ ਨਵੇਂ ਬਾਰ-ਬਾਰ ਆਪਾਂ ਤੁਹਾਨੂੰ ਅੱਗੇ ਰੱਖ ਰਹੇ ਹਾਂ, ਇਹ ਨਾਮ ਤੁਹਾਨੂੰ ਵੀ ਯਾਦ ਕਰਨੇ ਪੈਣਗੇ ਕਿਉਂਕਿ ਇਹੀ ਹੁਣ ਪੰਜ ਨਵੇਂ ਮੰਤਰੀ ਹੋਣਗੇ Punjab ਦੇ, ਇਹਨਾਂ ਨੂੰ ਇਹਨਾਂ ਦੇ ਕੋਲ ਅਹਿਮ ਮਹਿਕਮੇ ਹੋਣਗੇ। ਹੋਰ ਹੋ ਸਕਦਾ ਹੈ ਕਿ ਜਿਹੜੇ ਮੌਜੂਦਾ ਮੰਤਰੀ ਇਸ ਵੇਲੇ ਬਾਕੀ ਹੈਗੇ ਨੇ cabinet ਦੇ ਵਿੱਚ ਵੀ, ਇਹਨਾਂ ਦੇ ਵਿਭਾਗਾਂ ਦੇ ਵਿੱਚ ਵੀ ਫੇਰ ਬਦਲ ਕੀਤਾ ਜਾਵੇ। ਗੁਲਾਬ ਚੰਦ ਕਟਾਰੀਆ Punjab ਦੇ ਗਵਰਨਰ ਕੁਝ ਹੀ ਸਮੇਂ ਦੇ ਵਿੱਚ ਹਾਲ ਦੇ ਵਿੱਚ ਐਂਟਰ ਕਰਨਗੇ ਔਰ ਉੱਥੋਂ ਹੀ ਸਹੁੰ ਚੱਕ ਸਮਾਗਮ ਜਿਹੜਾ ਸ਼ੁਰੂ ਹੋ ਜਾਏਗਾ। ਲਗਾਤਾਰ ਤੁਹਾਨੂੰ ਤਸਵੀਰਾਂ ਆਪਾਂ ਰਾਜ ਭਵਨ ਦੇ ਬਾਹਰ ਦੀਆਂ ਦੱਸ ਰਹੇ ਹਾਂ, ਦਿਖਾ ਰਹੇ ਹਾਂ। ਥੋੜੇ ਸਮੇਂ ਦੇ ਵਿੱਚ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਇਸ ਵੇਲੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਰਾਜ ਭਵਨ ਪਹੁੰਚ ਚੁੱਕੇ ਨੇ। ਜਿਹੜੇ ਪੰਜ ਵਿਧਾਇਕਾਂ ਨੇ ਮੰਤਰੀ ਦੀ ਸਹੁੰ ਚੁੱਕਣੀ ਹੈ, ਇਸ ਵੇਲੇ ਰਾਜ ਭਵਨ ਦੇ ਵਿੱਚ ਮੌਜੂਦ ਨੇ ਔਰ ਹੁਣ ਇੰਤਜ਼ਾਰ ਹੋ ਰਿਹਾ ਹੈ ਇਸ ਵੇਲੇ ਗੁਲਾਬ ਚੰਦ ਕਟਾਰੀਆ, ਜੋ Punjab ਦੇ ਹਾਲ ਦੇ ਵਿੱਚ ਨਵੇਂ ਗਵਰਨਰ ਬਣੇ ਸੀਗੇ, ਪਹਿਲੀ ਵਾਰ ਇਹਨਾਂ ਨੇ ਮੰਤਰੀਆਂ ਨੂੰ ਸਹੁੰ ਚੁਕਾਣੀ ਹੈ। ਓਥ ਸੈਰੇਮਨੀ ਇਹਨਾਂ ਦੀ ਰਹਿਨੁਮਾਈ ਹੇਠ ਹੋਏਗੀ Punjab ਦੇ ਗਵਰਨਰ ਦੇ। ਔਰ ਤਸਵੀਰਾਂ ਲਗਾਤਾਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਕੁਝ ਤਸਵੀਰਾਂ ਬਾਹਰ ਦੀਆਂ ਤਸਵੀਰਾਂ ਨੇ। ਜੁੜੇ ਹੋਏ ਨੇ ਫੋਨ ਲਾਈਨ ਤੇ। ਮਨਜੋਤ, ਪੰਜ ਵਜੇ ਦਾ ਸਮਾਂ ਰੱਖਿਆ ਸੀਗਾ, ਪੰਜ ਵੱਜ ਗਏ ਨੇ।
ਜੀ ਬਿਲਕੁਲ ਰਮਾਂਸ਼ੂ, ਜਿਸ ਤਰੀਕੇ ਨਾਲ ਤਮਾਮ ਜਾਣਕਾਰੀ ਜਿਹੜੀ ਤੁਸੀਂ ਵੀ ਦੇ ਰਹੇ ਹੋ, ਪੰਜ ਵਜੇ ਦਾ ਸਮਾਂ ਦਿੱਤਾ ਗਿਆ ਸੀਗਾ, ਪੰਜ ਵਜੇ ਦਾ ਨਿਰਧਾਰਿਤ ਸਮਾਂ ਤੋਂ ਬਾਅਦ ਮੁੱਖ ਮੰਤਰੀ Punjab ਜਿਹੜੇ ਨੇ ਉਹ ਅੰਦਰ ਪਹੁੰਚ ਚੁੱਕੇ ਨੇ। ਉਸੇ ਤਰੀਕੇ ਦੇ ਨਾਲ ਬਾਕੀ ਜਿਹੜੇ ਵਿਧਾਇਕ ਨੇ ਜਾਂ ਫਿਰ ਜਿਹੜੇ ਨਵੇਂ ਬਣਨ ਵਾਲੇ ਮੰਤਰੀ ਨੇ ਉਹ ਵੀ ਅੰਦਰ ਪਹੁੰਚ ਚੁੱਕੇ ਨੇ। ਉਸੇ ਤਰੀਕੇ ਦੇ ਨਾਲ ਪੁਰਾਣੇ ਜਿਹੜੇ, ਜਿਨ੍ਹਾਂ ਦੇ ਵਿੱਚੋਂ ਗੱਲ ਕਰ ਲਈਏ ਹੈਲਥ ਮਿਨਿਸਟਰ ਬਲਬੀਰ ਸਿੰਘ ਔਰ ਵਿਧਾਨ ਸਭਾ ਦੇ ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾਂ ਔਰ ਜਿਹੜੇ ਬਲਜੀਤ ਕੌਰ, ਇਹਨਾਂ ਤਮਾਮ ਮੰਤਰੀ ਜਿਹੜੇ ਨੇ ਉਹ ਵੀ ਰਾਜ ਭਵਨ ਪਹੁੰਚ ਚੁੱਕੇ ਨੇ। ਇਹ ਪ੍ਰੋਗਰਾਮ ਜਿਹੜਾ ਪੰਜ ਵਜੇ ਦਾ ਰੱਖਿਆ ਗਿਆ ਸੀ, ਆਧਾਰਿਤ ਕੀਤਾ ਗਿਆ ਸੀਗਾ, ਸੋ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਅੰਦਰ ਸਮਾਗਮ ਹੈ ਉਹ ਸਟਾਰਟ ਹੋ ਚੁੱਕਿਆ, ਸ਼ੁਰੂ ਹੋ ਚੁੱਕਾ ਹੈ। ਸੋ ਹੁਣ ਕਿਸ ਤਰੀਕੇ ਦੇ ਬਾਹਰਲੇ ਹਾਲਾਤ ਨੇ ਉਹ ਵੀ ਤਸਵੀਰਾਂ ਦੇ ਨਾਲ ਹੀ ਅਸੀਂ ਲਗਾਤਾਰ ਦਿਖਾ ਰਹੇ ਹਾਂ ਕਿ ਪੁਲਿਸ ਦੇ ਵੀ ਇੱਕ ਪਾਸੇ ਕਰੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਔਰ ਦੋ ਗੇਟ ਜਿਹੜੇ ਨੇ ਮੁੱਖ ਤੌਰ ਤੇ ਰੱਖੇ ਗਏ। ਇੱਕ ਗੇਟ ਦੇ ਰਾਹੀਂ ਜਿਹੜਾ ਮੰਤਰੀ ਔਰ ਮੁੱਖ ਮੰਤਰੀ ਜਿਹੜੇ ਨੇ Punjab ਪਹੁੰਚਣ ਜਾ ਰਹੇ ਨੇ, ਲੇਕਿਨ ਦੂਸਰੀ ਤਰਫ ਗੱਲ ਕਰ ਲਈਏ ਤਾਂ ਦੂਸਰੇ ਰਸਤੇ ਤੋਂ ਹੀ ਬਾਕੀ ਜਿਹੜੇ ਸਮਰਥਕ ਨੇ ਉਹ ਜਿਹੜੇ ਨੇ ਅੰਦਰ ਜਾ ਰਹੇ ਨੇ। ਇਸੇ ਤਰੀਕੇ ਨਾਲ
ਹਾਂ ਮਨਜੋਤ, ਮਨਜੋਤ ਪਰ ਗੱਲ ਇਹ ਹੈ ਕਿ ਢਾਈ ਸਾਲ ਦੇ ਕਾਰਜਕਾਲ ਦੌਰਾਨ ਚੌਥੀ ਵਾਰ ਇਹ ਫੇਰ ਬਦਲ ਹੋਣ ਜਾ ਰਿਹਾ ਔਰ ਢਾਈ ਸਾਲ ਤੋਂ ਬਾਅਦ ਜਿਨ੍ਹਾਂ ਦੀ ਰਿਪੋਰਟ ਠੀਕ ਸੀਗੀ ਉਹ cabinet ਦੇ ਵਿੱਚ ਨੇ, ਜਿਨ੍ਹਾਂ ਦਾ ਰਿਪੋਰਟ ਕਾਰਡ ਖਰਾਬ ਉਹ cabinet ਤੋਂ ਆਊਟ।
ਬਿਲਕੁਲ
ਇਹੀ ਇਹੀ ਆਧਾਰ ਰਿਹਾ ਬਾਕੀਆਂ ਨੂੰ ਬਾਹਰ ਜਾਣ ਦਾ।
ਬਿਲਕੁਲ ਬਿਲਕੁਲ ਇਹੀ ਤਰੀਕੇ ਦੇ ਨਾਲ ਜੇਕਰ ਗੱਲ ਕਰ ਲਈਏ ਤਾਂ ਲਗਾਤਾਰ ਹੀ ਮੁੱਖ ਮੰਤਰੀ Punjab ਵੀ ਸ਼ੁਰੂ ਤੋਂ ਹੀ ਕਹਿੰਦੇ ਆਏ ਨੇ, ਜਾਂ ਫਿਰ ਚਾਹੇ ਗੱਲ ਕਰ ਲਈਏ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਉਹ ਵੀ ਇਹੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿਹੜੇ ਆਮ ਆਦਮੀ ਪਾਰਟੀ 'ਚ ਕੇਵਲ ਉਹਨਾਂ ਦੀ ਜਗ੍ਹਾ ਨੇ ਜਿਹੜੇ ਲੋਕਾਂ ਦੇ ਲਈ ਕੰਮ ਕਰਦੇ ਨੇ, ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਨੇ। ਸੋ ਇਸੇ ਤਰੀਕੇ ਨਾਲ ਗੱਲ ਕਰ ਲਈਏ ਤਾਂ ਹੁਣ ਅਨਮੋਲ ਗਗਨ ਮਾਨ ਜੋ ਕਿ ਖਰੜ ਤੋਂ ਉਹ ਵਿਧਾਇਕ ਨੇ ਔਰ ਉਸੇ ਤਰੀਕੇ ਦੇ ਨਾਲ ਉੱਥੋਂ ਦੇ ਰਹਿਣ ਵਾਲੇ ਨੇ। ਲੇਕਿਨ ਇਹੀ ਚਰਚਾਵਾਂ ਜਿਹੜੀਆਂ ਸਿਆਸੀ ਗਲਿਆਰਿਆਂ ਦੇ ਵਿੱਚ ਛਿੜੀਆਂ ਹੋਈਆਂ ਨੇ ਕਿ ਉਹਨਾਂ ਦਾ ਜਿਹੜਾ ਰਿਕਾਰਡ ਹੈ ਜਾਂ ਫਿਰ ਵਿਹਾਰ ਹੈ ਜਿਹੜਾ ਉੱਥੋਂ ਦੇ ਲੋਕਾਂ ਦੇ ਲਈ ਠੀਕ ਨਹੀਂ ਹੈ, ਲੋਕਾਂ ਦੇ ਨਾਲ ਗੱਲਬਾਤ ਨਹੀਂ ਕਰਦੇ, ਨਾ ਹੀ ਲੋਕਾਂ ਦੇ ਨਾਲ ਮਿਲਦੇ ਨੇ। ਲੇਕਿਨ ਇੱਕ ਹੋਰ ਚਰਚਾ ਬਣੀ ਹੁੰਦੀ ਹੈ ਕਿ ਪਰਿਵਾਰ ਜਿਹੜਾ ਹੈਗਾ, ਪਰਿਵਾਰ ਹੀ ਜਿਹੜਾ ਅਨਮੋਲ ਗਗਨ ਮਾਨ ਦਾ ਪਰਿਵਾਰ ਹੈ, ਉਹ ਲੋਕਾਂ ਦੇ ਲਈ ਅੱਗੇ ਆਉਂਦਾ ਜਾਂ ਲੋਕਾਂ ਦਾ ਕੰਮ ਕਰਦਾ, ਲੇਕਿਨ ਅਨਮੋਲ ਗਗਨ ਮਾਨ ਜਿਹੜੇ ਨੇ ਉਹ ਲੋਕਾਂ ਨੂੰ ਨਹੀਂ ਮਿਲਦੇ, ਸ਼ਹਿਰ ਵਾਸੀਆਂ ਨੂੰ ਨਹੀਂ ਮਿਲਦੇ।
ਬਿਲਕੁਲ ਹਾਂ ਬਿਲਕੁਲ ਬਿਲਕੁਲ ਮਨਜੋਤ, ਲਗਾਤਾਰ ਤੁਸੀਂ ਸਾਡੇ ਨਾਲ ਇਹ ਤਸਵੀਰਾਂ ਔਰ ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕਰਦੇ ਰਹਿਣਾ। ਇਸ ਵੇਲੇ ਤੁਹਾਨੂੰ ਰਾਜ ਭਵਨ Punjab ਚੰਡੀਗੜ੍ਹ ਤੋਂ ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕੁਝ ਹੀ ਮਿੰਟਾਂ ਦੇ ਵਿੱਚ ਸਹੁੰ ਚੱਕ ਸਮਾਗਮ ਸ਼ੁਰੂ ਹੋਏਗਾ, ਜਿਹਦੇ ਵਿੱਚ ਪੰਜ ਵਿਧਾਇਕ ਜਿਹੜੇ ਨੇ ਮੰਤਰੀ ਦੇ ਵਜੋਂ ਸਹੁੰ ਚੱਕਣਗੇ। cabinet ਦੇ ਵਿੱਚ ਨਵੇਂ ਪੰਜ ਨਾਮ ਸ਼ਾਮਲ ਹੋਣ ਜਾ ਰਹੇ ਨੇ। ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਦਿੰਦਾ ਕਿਹੜੇ ਉਹ ਪੰਜ ਮੰਤਰੀ ਨੇ ਜਿਨ੍ਹਾਂ ਦੇ ਕੋਲ ਹੁਣ Punjab ਦੇ ਅਹਿਮ ਮਹਿਕਮੇ ਆਣਗੇ। ਬਰਿੰਦਰ ਗੋਇਲ ਨੇ ਲਹਿਰਾ ਤੋਂ ਵਿਧਾਇਕ ਨੇ, ਹਰਦੀਪ ਸਿੰਘ ਮੁੰਡੀਆ ਸਾਹਨੇਵਾਲ ਤੋਂ ਵਿਧਾਇਕ ਨੇ, ਤਰਨਪ੍ਰੀਤ ਸਿੰਘ ਸੋਂਦ ਇਹ ਖੰਨੇ ਤੋਂ ਵਿਧਾਇਕ ਨੇ, ਮਹਿੰਦਰ ਭਗਤ ਜਲੰਧਰ ਵੈਸਟ ਤੋਂ ਵਿਧਾਇਕ ਨੇ ਔਰ ਡਾਕਟਰ ਰਜੋਤ ਰਵਜੋਤ ਸਿੰਘ ਇਹ ਸ਼ਾਮ ਚੌਰਾਸੀ ਤੋਂ ਵਿਧਾਇਕ ਨੇ। ਇਹਨਾਂ ਪੰਜ ਵਿਧਾਇਕਾਂ ਨੂੰ ਹੁਣ cabinet ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਜਿਹੜੇ ਬਾਹਰ ਹੋਏ ਨੇ। ਹੁਸ਼ਿਆਰਪੁਰ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਡਾਕਟਰ ਰਵਜੋਤ ਸਿੰਘ ਨੂੰ ਲਿਆ ਗਿਆ, ਉੱਥੇ ਹੀ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨੂੰ ਆਊਟ ਕਰ ਦਿੱਤਾ ਗਿਆ। ਜਲੰਧਰ ਤੋਂ ਹੁਣ ਮਹਿੰਦਰ ਭਗਤ ਨੂੰ cabinet ਦੇ ਵਿੱਚ ਲਿਆ ਜਾ ਰਿਹਾ ਤੇ ਬਲਕਾਰ ਸਿੰਘ ਨੂੰ cabinet ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਅਨਮੋਲ ਗਗਨ ਮਾਨ ਖਰੜ ਤੋਂ ਵਿਧਾਇਕ ਨੇ, ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਚੇਤਨ ਸਿੰਘ ਜੋੜਾ ਮਾਜਰਾ, ਇਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਔਰ ਜਿਵੇਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜਾਂ ਲੁਧਿਆਣੇ ਤੋਂ ਜ਼ਿਲ੍ਹੇ ਤੋਂ ਵੀ ਮੰਤਰੀ ਦੀ ਐਂਟਰੀ ਹੋਈ ਹੈ ਹੁਣ। ਤਾਂ ਲਗਾਤਾਰ ਤਸਵੀਰਾਂ ਆਪਾਂ ਤੁਹਾਡੇ ਨਾਲ ਇਸ ਵੇਲੇ ਸਾਂਝੀਆਂ ਕਰ ਰਹੇ ਹਾਂ। ਖੰਨਾ, ਸਾਹਨੇਵਾਲ, ਜਲੰਧਰ ਵੈਸਟ, ਸ਼ਾਮ ਚੌਰਾਸੀ, ਲਹਿਰਾ, ਇਹ ਤਮਾਮ ਜਿਹੜੇ ਇਲਾਕੇ ਨੇ ਇਹਨਾਂ ਤੋਂ ਹੀ ਆਮ ਆਦਮੀ ਪਾਰਟੀ ਨੇ ਇਹਨਾਂ ਇਲਾਕਿਆਂ ਦੀ ਨੁਮਾਇੰਦਗੀ ਕਰ ਰਹੇ ਵਿਧਾਇਕਾਂ ਨੂੰ cabinet ਦੇ ਵਿੱਚ ਸ਼ਾਮਲ ਕੀਤਾ ਹੈ। ਤਾਂ ਮਿਸ਼ਰਣ ਜਿਹੜਾ ਇਹ ਰੱਖਿਆ ਗਿਆ ਹੈ ਮਾਲਵਾ, ਮਾਝਾ, ਦੁਆਬਾ। ਤਾਂ ਲੁਧਿਆਣੇ ਦੇ ਵਿੱਚ ਜਿਵੇਂ ਆਪਾਂ ਦੇਖਦੇ ਸੀਗੇ ਕਿ ਲੁਧਿਆਣੇ ਦੇ ਇਲਾਕੇ ਦਾ ਕੋਈ cabinet ਮੰਤਰੀ ਨਵੀਨ ਨਹੀਂ ਸੀਗਾ, ਹੁਣ ਜ਼ਿਲ੍ਹਾ ਲੁਧਿਆਣਾ ਸਾਹਨੇਵਾਲ ਆ ਗਿਆ, ਫਤਿਹਗੜ੍ਹ ਸਾਹਿਬ ਦੇ ਖੰਨਾ ਹੋ ਗਿਆ, ਇੱਕੋ ਹੀ ਉਹ ਬੈਲਟ ਲੁਧਿਆਣਾ ਬੈਲਟ ਹੀ ਮੰਨੀ ਜਾਂਦੀ ਹੈ। ਤਾਂ ਦੋ ਚਿਹਰੇ ਜਿਹੜੇ ਲੁਧਿਆਣਾ ਦੇ ਆਸ-ਪਾਸ ਇਲਾਕੇ ਨੂੰ ਰਿਪਰੈਜ਼ੈਂਟ ਕਰਨਗੇ। ਜਲੰਧਰ ਦੇ ਵਿੱਚ ਜੇ ਦੁਆਬੇ ਦੇ ਜੇ ਮੈਂ ਜ਼ਿਕਰ ਕਰਾਂ, ਜੇ ਬਲਕਾਰ ਸਿੰਘ ਬਾਹਰ ਹੋਏ ਤੇ ਮਹਿੰਦਰ ਭਗਤ ਦੀ ਐਂਟਰੀ ਹੋ ਗਈ। ਹੁਸ਼ਿਆਰਪੁਰ ਤੋਂ ਜੇ ਬ੍ਰਹਮ ਸ਼ੰਕਰ ਜਿੰਪਾ ਬਾਹਰ ਗਏ ਤਾਂ ਉਹਨਾਂ ਦੀ ਜਗ੍ਹਾ ਤੇ ਡਾਕਟਰ ਰਵਜੋਤ ਸਿੰਘ, ਜ਼ਿਲ੍ਹਾ ਹੁਸ਼ਿਆਰਪੁਰ ਹੀ ਸ਼ਾਮ ਚੌਰਾਸੀ ਉਹਨਾਂ ਦਾ ਵਿਧਾਨ ਸਭਾ ਹਲਕਾ, ਉਹਨਾਂ ਦੀ ਐਂਟਰੀ ਹੋ ਗਈ। ਹਿੰਦੂ ਚਿਹਰੇ ਦੀ ਜੇ ਮੈਂ ਗੱਲ ਕਰਾਂ, ਜੇ ਬ੍ਰਹਮ ਸ਼ੰਕਰ ਜਿੰਪਾ ਬਾਹਰ ਗਏ ਤਾਂ ਬਰਿੰਦਰ ਗੋਇਲ ਲਹਿਰਾ ਤੋਂ ਉਹਨਾਂ ਦੀ ਐਂਟਰੀ ਹੋ ਗਈ। ਤਾਂ ਇਹ ਮਿਸ਼ਰਣ ਰੱਖਿਆ ਗਿਆ ਇਸ ਵਿਸਤਾਰ ਜਾਂ ਰੀਸ਼ਫਲਿੰਗ ਦੇ ਵਿੱਚ ਕਿ ਹਰ ਇਲਾਕੇ ਦੇ ਨੇਤਾ ਨੂੰ ਨੁਮਾਇੰਦਗੀ ਦੇਣੀ ਹੈ।
ਬਿਲਕੁਲ ਬਿਲਕੁਲ, ਇਹਦਾ ਇਹਦਾ ਖਾਸ ਧਿਆਨ ਕਿਹਾ ਜਾ ਸਕਦਾ ਕਿ ਇਹਦੇ ਵਿੱਚ ਰੱਖਿਆ ਗਿਆ। ਕਾਰਨ ਕੀ ਹੈ ਕਿ ਇਹ ਕਿਹਾ ਜਾ ਰਿਹਾ ਸੀ ਕਿ Punjab ਦੇ ਵਿੱਚ ਅਗਰਵਾਲ ਸਮਾਜ ਦੀ ਬਹੁਤ ਵੱਡੀ ਗਿਣਤੀ ਹੈ। ਜਦੋਂ ਗੋਇਲ ਹੋਣਾ ਨੂੰ ਇਹ ਇਹਦੇ ਲਈ ਸ਼ਾਮਲ ਕੀਤਾ ਗਿਆ ਤੇ ਅਗਰਵਾਲ ਸਮਾਜ ਦੇ ਵੱਲੋਂ ਬੀਤੇ ਦੇਰ ਸ਼ਾਮ ਤੋਂ ਹੀ ਇਹ ਚਰਚਾਵਾਂ ਸ਼ੁਰੂ ਹੋ ਗਈਆਂ ਸੀ ਕਿ ਅਸੀਂ ਚਾਹੁੰਦੇ ਸੀ ਕਿ Punjab ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਅਗਰਵਾਲ ਸਮਾਜ ਹੈ, ਤੇ ਜਦੋਂ ਬਰਿੰਦਰ ਗੋਇਲ ਹੋਣਾ ਦਾ ਨਾਮ ਸਾਹਮਣੇ ਆਇਆ ਤੇ ਅਸੀਂ ਬਹੁਤ ਸਾਰੇ ਐਸੇ ਅਗਰਵਾਲ ਸਮਾਜ ਦੇ ਲੋਕ ਸੀ ਜਿਨ੍ਹਾਂ ਦੇ ਵਿੱਚ ਖੁਸ਼ੀ ਦੇਖੀ ਆ, ਔਰ ਉਹਨਾਂ ਨੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਵੀ ਕੀਤਾ ਇਸ ਦੇ ਲਈ ਕਿ ਉਹਨਾਂ ਨੇ ਵਿਸ਼ੇਸ਼ ਕਰਕੇ ਸਾਨੂੰ ਧਿਆਨ ਦੇ ਵਿੱਚ ਰੱਖਿਆ। ਸੋ ਐਸੀਆਂ ਐਸੀਆਂ ਚੀਜ਼ਾਂ।
ਐਸੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਬਰਨਾਲਾ ਬਰਨਾਲਾ ਇੱਕ ਬਹੁਤ ਵੱਡੀ ਬਣੀਆ ਬੈਲਟ ਜਿਵੇਂ ਮੰਨੀ ਜਾਂਦੀ। ਤੁਸੀਂ ਕਿਹਾ ਕਿ ਹੁਣ ਅਗਰਵਾਲ ਸਮਾਜ ਹੈ, ਹੁਣ ਜੇ ਉਹ ਗੋਇਲ ਨੇ ਬਣੀਆ ਸਮੁਦਾਇ ਤੋਂ ਆਉਂਦੇ ਨੇ ਤਾਂ ਬਣੀਆ ਬੈਲਟ ਬਰਨਾਲਾ ਦੇ ਵਿੱਚ ਜਿਮਨੀ ਚੋਣ ਆ, ਤਾਂ ਸਿੱਧੀ ਉਸ ਲੋਕਾਂ ਦੇ ਨਾਲ ਕਨੈਕਟ ਬਣਾਉਣ ਲਈ ਵੀ ਮੈਨੂੰ ਲੱਗਦਾ ਕਿ ਇਸ ਨੁਮਾਇੰਦਗੀ ਜਿਹੜੀ ਦਿੱਤੀ ਗਈ ਹੈ, ਕਿਉਂਕਿ ਵਿਜੇ ਸਿੰਗਲਾ ਪਹਿਲਾਂ ਹੁੰਦੇ ਸੀਗੇ ਮਾਨਸਾ ਤੋਂ ਵਿਧਾਇਕ, ਇਹ cabinet ਦੇ ਵਿੱਚ ਹੁੰਦੇ ਸੀਗੇ, ਉਹਨਾਂ ਨੂੰ cabinet ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ, ਉਹਨਾਂ ਤੇ ਇਲਜ਼ਾਮ ਲੱਗੇ, ਉਹਨਾਂ ਦੇ ਉਹਨਾਂ ਨੂੰ ਜੇਲ੍ਹ ਵੀ ਹੋਈ ਸੀਗੀ। ਇਹ ਹੋ ਸਕਦਾ ਕਿ ਬਰਨਾਲਾ ਇਲੈਕਸ਼ਨ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਏ ਬਰਿੰਦਰ ਕੋਲ ਬਰਿੰਦਰ ਕੁਮਾਰ ਗੋਇਲ ਦੀ ਐਂਟਰੀ ਹੋਈ, ਔਰ ਬਰਿੰਦਰ ਕੁਮਾਰ ਕੁਮਾਰ ਗੋਇਲ ਜਿਹੜੇ ਨੇ ਲਹਿਰਾ ਤੋਂ ਵਿਧਾਇਕ ਨੇ, ਪਾਰਟੀ ਦਾ ਸੰਗਠਨ ਦੇ ਵਿੱਚ ਵੀ ਬਹੁਤ ਲੰਬੇ ਅਰਸੇ ਤੋਂ ਕੰਮ ਕਰਦੇ ਆਏ ਨੇ। ਜਦੋਂ ਹੁਣ ਜਲੰਧਰ ਵੈਸਟ ਦੇ ਵਿੱਚ ਉਹਨਾਂ ਦੀ ਬੜੀ ਅਹਿਮ ਡਿਊਟੀ ਲੱਗੀ ਹੋਈ ਸੀਗੀ ਜਿਮਨੀ ਚੋਣਾਂ ਦੇ ਵਿੱਚ, ਤਾਂ ਪਿੱਛੇ ਰਹਿ ਕੇ ਉਹਨਾਂ ਨੇ ਬਹੁਤ ਸਾਰੇ ਪਾਰਟੀ ਦੇ ਸੰਗਠਨ ਦੇ ਲਈ ਕੰਮ ਕੀਤੇ ਨੇ। ਮੈਨੂੰ ਲੱਗਦਾ ਕਿ ਉਹਨਾਂ ਦੇ ਵਿੱਚ ਜਿਹੜੀ ਸਫਲਤਾਵਾਂ ਮਿਲਦੀਆਂ ਆਈਆਂ ਨੇ, ਚਾਹੇ ਉਹ ਜਲੰਧਰ ਵੈਸਟ ਦਾ ਇਲੈਕਸ਼ਨ ਸੀਗਾ ਜਿਮਨੀ ਚੋਣ ਲਾ ਲਓ, ਚਾਹੇ ਉਹ ਜਲੰਧਰ ਲੋਕ ਸਭਾ ਦਾ ਜਿਮਨੀ ਚੋਣ ਸੀਗਾ, ਇਹੋ ਜਿਹੇ ਚੋਣਾਂ ਦੇ ਵਿੱਚ, ਇਹੋ ਜਿਹੀ ਕੰਮਾਂ ਦੇ ਵਿੱਚ ਬਰਿੰਦਰ ਗੋਇਲ ਦੀ ਡਿਊਟੀਆਂ ਲੱਗਦੀਆਂ ਰਹੀਆਂ, ਉਹ ਬਰਿੰਦਰ ਗੋਇਲ ਦੀ ਇਸ ਕਰਕੇ ਸ਼ਾਇਦ ਐਂਟਰੀ ਹੋ ਗਈ ਹੈ ਹੁਣ, ਕਿਉਂਕਿ ਬ੍ਰਹਮ ਸ਼ੰਕਰ ਜਿੰਪਾ ਹੁਸ਼ਿਆਰਪੁਰ ਤੋਂ ਆਉਂਦੇ ਸੀਗੇ, ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਬਾਈ ਇਲੈਕਸ਼ਨ ਆ ਚੱਬੇਵਾਲ ਚੱਬੇਵਾਲ ਦੇ ਵਿੱਚ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੀ ਇਸ ਕਰਕੇ ਨੁਮਾਇੰਦਗੀ ਦੇਣੀ ਜ਼ਰੂਰੀ ਸੀਗੀ, ਤਾਂ ਡਾਕਟਰ ਰਵਜੋਤ ਸਿੰਘ ਨੂੰ ਜਿਹੜਾ ਉਹ ਹੁਣ ਐਂਟਰੀ ਦਿੱਤੀ ਗਈ ਹੈ, ਔਰ ਉਹ ਵੀ ਇਸੇ ਤਰ੍ਹਾਂ ਪਾਰਟੀ ਦੇ ਨਾਲ ਜੁੜੇ ਨੇ। ਪਹਿਲਾਂ ਲੋਕ ਸਭਾ ਇਲੈਕਸ਼ਨ ਵੀ ਦੋ ਹਜ਼ਾਰ ਨੌ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੇ ਪਾਰਟੀ ਦੇ ਲਈ ਹੁਸ਼ਿਆਰਪੁਰ ਤੋਂ ਲੜਿਆ। ਸ਼ਾਇਦ ਉਹਨਾਂ ਦੀ ਵੀ ਜਿਹੜੀ ਪਾਰਟੀ ਦੇ ਪ੍ਰਤੀ ਲਾਇਲਟੀ ਸੀਗੀ, ਉਹਦਾ ਉਹਨਾਂ ਨੂੰ ਅੱਜ ਗਿਫਟ ਜਿਹੜਾ ਮਿਲ ਗਿਆ। ਜਲੰਧਰ ਵੈਸਟ ਦੇ ਵਿੱਚ ਸਿੱਧਾ ਆਪਾਂ ਲਾਈਵ ਚਾਹਾਂਗੇ ਕਿ ਸਿੱਧਾ ਲਾਈਵ ਲੈ ਕੇ ਜਾ ਰਹੇ ਹਾਂ, ਜਿੱਥੇ ਸਹੁੰ ਚੱਕ ਸਮਾਗਮ ਸ਼ੁਰੂ ਹੋਣ ਜਾ ਰਿਹਾ। ਗੁਲਾਬ ਚੰਦ ਕਟਾਰੀਆ Punjab ਦੇ ਗਵਰਨਰ ਹਾਲ ਦੇ ਵਿੱਚ ਪਹੁੰਚ ਚੁੱਕੇ ਨੇ, ਔਰ ਇਹ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ, ਸਹੁੰ ਚੱਕ ਸਮਾਗਮ ਸ਼ੁਰੂ ਹੋ ਗਿਆ।
ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ, ਨਾ ਪ੍ਰਗਟ ਕਰਾਂਗਾ।
ਮੈਂ ਹੁਣ ਸ਼੍ਰੀ ਵਰਿੰਦਰ ਕੁਮਾਰ ਗੋਇਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਤੇ ਆ ਕੇ cabinet ਮੰਤਰੀ ਦੇ ਅਹੁਦੇ ਅਤੇ ਭੇਟ ਚੁੱਕ ਰੱਖਣ ਦੀ ਸਹੁੰ ਚੁੱਕਣ ਦੀ ਕਿਰਪਾਲਤਾ ਕਰਨ। ਮੈਂ ਮਾਣਯੋਗ ਰਾਜਪਾਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸ਼੍ਰੀ ਵਰਿੰਦਰ ਕੁਮਾਰ ਗੋਇਲ ਜੀ ਨੂੰ cabinet ਮੰਤਰੀ ਦੇ ਅਹੁਦੇ ਅਤੇ ਭੇਟ ਗੁਪਤ ਰੱਖਣ ਦੀ ਸਹੁੰ ਚੁਕਵਾਉਣ ਦੀ ਕਿਰਪਾਲਤਾ ਕਰਨ।
ਮੈਂ
ਮੈਂ ਵਰਿੰਦਰ ਕੁਮਾਰ ਗੋਇਲ ਵਕੀਲ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ Punjab ਰਾਜ ਦੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ
ਮੈਂ ਵਰਿੰਦਰ ਕੁਮਾਰ ਗੋਇਲ ਵਕੀਲ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ Punjab ਰਾਜ ਦੇ cabinet ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ ਨਾ ਪ੍ਰਗਟ ਕਰਾਂਗਾ।
ਧੰਨਵਾਦ।
ਮੈਂ ਹੁਣ ਸ਼੍ਰੀ ਤਰੁਣ ਮੈਂ ਹੁਣ ਸ਼੍ਰੀ ਤਰੁਣਪ੍ਰੀਤ ਸਿੰਘ ਸੌਂਦ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਤੇ ਆ ਕੇ cabinet ਮੰਤਰੀ ਦੇ ਅਹੁਦੇ ਅਤੇ ਭੇਟ ਪੁਸਤਕ ਰੱਖਣ ਦੀ ਸਹੁੰ ਚੁੱਕਣ ਦੀ ਕਿਰਪਾਲਤਾ ਕਰਨ। ਮੈਂ ਹੁਣ ਮਾਣਯੋਗ ਰਾਜਪਾਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸ਼੍ਰੀ ਤਰੁਣਪ੍ਰੀਤ ਸਿੰਘ ਸੌਂਦ ਜੀ ਨੂੰ cabinet ਮੰਤਰੀ ਦੇ ਅਹੁਦੇ ਅਤੇ ਭੇਟ ਗੁਪਤ ਰੱਖਣ ਦੀ ਸਹੁੰ ਚੁਕਵਾਉਣ ਦੀ ਕਿਰਪਾਲਤਾ ਕਰਨ।
ਮੈਂ
ਮੈਂ ਤਰੁਣਪ੍ਰੀਤ ਸਿੰਘ ਸੌਂਦ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ ਪੰਜਾਬ ਰਾਜ ਦੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ
ਮੈਂ ਤਰੁਣਪ੍ਰੀਤ ਸਿੰਘ ਸੌਂਦ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ Punjab ਰਾਜ ਦੇ cabinet ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ, ਨਾ ਪ੍ਰਗਟ ਕਰਾਂਗਾ।
ਧੰਨਵਾਦ।
ਮੈਂ ਹੁਣ ਡਾਕਟਰ ਰਵਜੋਤ ਸਿੰਘ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਤੇ ਆ ਕੇ cabinet ਮੰਤਰੀ ਦੇ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਸਹੁੰ ਚੁੱਕਣ ਦੀ ਕਿਰਪਾਲਤਾ ਕਰਨ। ਮੈਂ ਮਾਣਯੋਗ ਰਾਜਪਾਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਡਾਕਟਰ ਰਵਜੋਤ ਸਿੰਘ ਜੀ ਨੂੰ cabinet ਮੰਤਰੀ ਦੇ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਸਹੁੰ ਚੁਕਵਾਉਣ ਦੀ ਕਿਰਪਾਲਤਾ ਕਰਨ।
ਮੈਂ
ਮੈਂ ਡਾਕਟਰ ਰਵਜੋਤ ਸਿੰਘ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ Punjab ਰਾਜ ਦੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ
ਮੈਂ ਡਾਕਟਰ ਰਵਜੋਤ ਸਿੰਘ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ Punjab ਰਾਜ ਦੇ cabinet ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ ਨਾ ਪ੍ਰਗਟ ਕਰਾਂਗਾ।
ਧੰਨਵਾਦ।
ਅੱਛਾ, ਤਾਂ ਇਹ ਡਾਕਟਰ ਰਵਜੋਤ ਸਿੰਘ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ, ਇਹਨਾਂ ਨੇ ਵੀ cabinet ਮੰਤਰੀ ਵਜੋਂ ਸਹੁੰ ਚੱਕ ਲਈ ਹੈ। ਹੁਣ ਹੁਣ ਸਾਈਨ ਕਰ ਰਹੇ ਨੇ ਡਾਕਟਰ ਰਵਜੋਤ ਸਿੰਘ। ਸ਼ਾਮ ਚੁਰਾਸੀ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਇਹ ਹਲਕਾ ਪੈਂਦਾ ਹੈ। ਸ਼ਾਮ ਚੁਰਾਸੀ ਤੋਂ ਵਿਧਾਇਕ ਨੇ, ਪੇਸ਼ੇ ਤੋਂ ਵੀ ਡਾਕਟਰ ਰਵਜੋਤ ਡਾਕਟਰ ਨੇ ਔਰ ਹੁਣ ਇਹ ਇਹਨਾਂ ਦਾ ਪੇਸ਼ਾ ਜਿਹੜਾ ਉਹ ਡਾਕਟਰ ਤਾਂ ਜ਼ਰੂਰ ਰਹੇਗਾ, ਪਰ ਹੁਣ ਇਹ ਭਗਵੰਤ ਮਾਨ ਦੇ ਸਾਥੀ ਬਣ ਗਏ ਨੇ ਔਰ cabinet ਦੇ ਵਜ਼ੀਰ ਬਣ ਗਏ ਨੇ। ਡਾਕਟਰ ਰਵਜੋਤ ਨੇ ਵੀ ਸ਼ਾਇਦ ਨਾ ਸੋਚਿਆ ਹੋਵੇਗਾ ਕਿ ਪਾਰਟੀ ਇਹਨਾਂ ਨੂੰ ਇੰਨਾ ਵਧੀਆ ਤੋਹਫਾ ਜਿਹੜਾ ਉਹ ਦੇ ਸਕਦੀ ਹੈ। ਇਹ ਹੁਣ ਸਾਰੇ ਮੰਤਰੀਆਂ ਨੂੰ ਧਿਆਨ ਰੱਖਣਾ ਪਏਗਾ ਕਿ ਜਿਹੜੇ ਢਾਈ ਸਾਲ ਬਾਅਦ ਸ਼ਾਮਲ ਹੋ ਰਹੇ ਨੇ, ਉਹ ਇਹਨਾਂ ਨੂੰ ਦੇਖਣਾ ਪਏਗਾ ਕਿ ਜਿਹੜੇ ਚਾਰ ਬਾਹਰ ਗਏ ਨੇ, ਚਾਰਾਂ ਦੀ ਪਰਫਾਰਮੈਂਸ ਕਿਤੇ ਨਾ ਕਿਤੇ ਪਾਰਟੀ ਨੂੰ ਪਸੰਦ ਨਹੀਂ ਆਈ, ਇਸੇ ਕਰਕੇ ਉਹਨਾਂ ਚਾਰਾਂ ਨੂੰ cabinet ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਬ੍ਰਹਮ ਸ਼ੰਕਰ ਜਿੰਪਾ, ਚੇਤਨ ਸਿੰਘ ਜੋੜਾ, ਬਲਕਾਰ ਸਿੰਘ, ਅਨਮੋਲ ਗਗਨਮਾਨ, ਇਹਨਾਂ ਦੀ cabinet ਦੇ ਵਿੱਚੋਂ ਐਗਜ਼ਿਟ ਹੋ ਗਿਆ।
ਜੀ ਨੂੰ cabinet ਮੰਤਰੀ ਦੇ ਅਹੁਦੇ ਅਤੇ ਭੇਦ ਗੁਪਤ ਰੱਖਣ ਦੀ ਸਹੁੰ ਚੁਕਾਉਣ ਦੀ ਕਿਰਪਾਲਤਾ।
ਇਹਨੂੰ ਕਹਿੰਦੇ ਨੇ। ਇਹ ਮਹਿੰਦਰ ਭਗਤ ਦੇ ਸਿਆਸੀ ਕਰੀਅਰ ਵੱਲ ਦੇਖ ਕੇ ਸਾਨੂੰ ਪਤਾ ਲੱਗੇਗਾ। ਸ਼ੀਤਲ ਅੰਗੁਰਾਲ ਨੇ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਤੋਂ, ਵਿਧਾਇਕੀ ਤੋਂ ਅਸਤੀਫਾ ਦਿੱਤਾ, ਜਿਮਨੀ ਚੋਣ ਹੋਇਆ, ਜਿਮਨੀ ਚੋਣ ਦੇ ਵਿੱਚ ਮਹਿੰਦਰ ਭਗਤ ਨੂੰ ਪਾਰਟੀ ਨੇ ਪੂਰਾ ਜ਼ੋਰ ਲਾ ਕੇ ਚੋਣ ਜਿਤਾਇਆ ਔਰ ਆਖਰਕਾਰ ਮਹਿੰਦਰ ਭਗਤ ਇਸ ਵੇਲੇ ਸਹੁੰ ਚੱਕ ਰਹੇ ਨੇ ਹੁਣ cabinet ਵਜ਼ੀਰ ਦੀ।
ਬਰਕਰਾਰ ਰੱਖਾਂਗਾ ਕਿ ਮੈਂ Punjab ਦੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤःਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾਂ ਪੱਖਪਾਤ, ਸਨੇਹ ਜਾਂ ਦੁਰਭਾਵਨਾ ਬਿਨਾਂ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਦੀ ਅਨੁਸਾਰਤਾ ਵਿੱਚ ਨਿਆਂ ਕਰਾਂਗਾ।
ਮੈਂ
ਮੈਂ ਮਹਿੰਦਰ ਭਗਤ ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ Punjab ਰਾਜ ਦੇ cabinet ਮੰਤਰੀ ਵਜੋਂ ਮੇਰੇ ਵਿਚਾਰ ਅਧੀਨ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਤ ਹੋਵੇਗਾ, ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਿਵਾਏ ਉਸ ਦੇ ਕਿ ਅਜਿਹੇ cabinet ਮੰਤਰੀ ਵਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਅਜਿਹਾ ਕਰਨਾ ਲੋੜੀਂਦਾ ਹੋਵੇ, ਮੈਂ ਸਿੱਧੇ ਜਾਂ ਅਸਿੱਧੇ ਤੌਰ 'ਤੇ ਨਾ ਦੱਸਾਂਗਾ, ਨਾ ਪ੍ਰਗਟ ਕਰਾਂਗਾ।
ਧੰਨਵਾਦ।
ਤਾਂ ਇਹ ਕਿਸਮਤ, ਕਿਸਮਤ ਇਹਨੂੰ ਕਹਿੰਦੇ ਨੇ। ਮਹਿੰਦਰ ਭਗਤ ਦੇ ਸਿਆਸੀ ਕਰੀਅਰ ਵੱਲ ਵੱਲ ਆਪਾਂ ਦੇਖ ਕੇ ਕਹਿ ਸਕਦੇ ਹਾਂ ਕਿ ਕਿਸਮਤ ਕਦੋਂ ਕਿਤੇ ਤੇ ਮਿਹਰਬਾਨ ਹੋ ਜਾਏ, ਤਾਂ ਮਹਿੰਦਰ ਭਗਤ ਉਹ ਉਸ ਚੀਜ਼ ਦੀ ਸਭ ਤੋਂ ਵੱਡੀ ਉਦਾਹਰਨ ਨੇ। ਬੀਜੇਪੀ ਛੱਡ ਕੇ ਆਮ ਆਦਮੀ ਪਾਰਟੀ ਚ ਆਏ, ਤਿੰਨ ਵਾਰ ਵਿਧਾਨ ਸਭਾ ਚੋਣਾਂ ਵੈਸੇ ਲੜ ਚੁੱਕੇ ਸੀਗੇ ਔਰ ਜਦੋਂ ਮਾਫ ਕਰਨਾ, ਪਹਿਲਾਂ ਦੋ ਵਾਰੀ ਵਿਧਾਨ ਸਭਾ ਚੋਣਾਂ ਲੜੇ, ਫਿਰ ਜਿਮਨੀ ਚੋਣ ਲੜਨ ਦਾ ਮੌਕਾ ਮਿਲਿਆ, ਉਦੋਂ MLA ਚੁਣੇ ਗਏ। ਬੀਜੇਪੀ ਤੋਂ ਪਹਿਲਾਂ ਦੋ ਵਾਰੀ ਇਲੈਕਸ਼ਨ ਲੜੇ, ਹਾਰ ਗਏ, ਆਮ ਆਦਮੀ ਪਾਰਟੀ 'ਚ ਆਂਦੇ ਨੇ, ਚੋਣ ਵੀ ਜਿੱਤ ਜਾਂਦੇ ਨੇ ਔਰ ਅੱਜ ਪਾਰਟੀ ਨੇ ਦੇਖੋ ਇਹਨਾਂ ਨੂੰ ਕਿੰਨਾ ਵੱਡਾ ਤੋਹਫਾ ਦਿੱਤਾ। ਮਹਿੰਦਰ ਭਗਤ ਅੱਜ ਇਸ ਵੇਲੇ cabinet ਦੇ ਵਜ਼ੀਰ ਨੇ ਔਰ ਭਗਵੰਤ ਮਾਨ ਦੇ ਸਾਥੀ ਬਣ ਗਏ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕਰ ਰਹੇ ਨੇ। ਹਾਲਾਂਕਿ ਰਗਾਂ ਦੇ ਵਿੱਚ ਇਹਨਾਂ ਦੇ ਸਿਆਸੀ ਖੂਨ ਜ਼ਰੂਰ ਹੈ। ਇਹਨਾਂ ਦੇ ਪਿਤਾ ਭਗਤ ਚੁੰਨੀ ਲਾਲ cabinet ਦੇ ਵਜ਼ੀਰ ਰਹੇ, ਕਈ ਦਫਾ MLA ਰਹੇ, ਡਿਪਟੀ ਸਪੀਕਰ ਰਹੇ ਵਿਧਾਨ ਸਭਾ ਤੇ। ਰਗਾਂ ਦੇ ਵਿੱਚ ਸਿਆਸੀ ਖੂਨ ਤਾਂ ਹੈਗਾ ਸੀਗਾ, ਪਰ ਕਾਮਯਾਬੀ ਮਹਿੰਦਰ ਭਗਤ ਨੂੰ ਕਿਤੇ ਨਾ ਕਿਤੇ ਨਹੀਂ ਮਿਲ ਪਾ ਰਹੀ ਸੀਗੀ। ਜਨਗਣ ਮਨ।
cabinet ਦੇ ਵਜ਼ੀਰ ਵਜੋਂ, ਉਹ ਵੀ ਅੰਦਰ ਜਾ ਚੁੱਕੇ ਨੇ। ਪੰਜ ਵਜੇ ਦਾ ਸਮਾਂ ਰੱਖਿਆ ਸੀਗਾ, ਕੁਝ ਹੀ ਸਮੇਂ ਦੇ ਵਿੱਚ Punjab ਦੇ ਗਵਰਨਰ ਗੁਲਾਬ ਚੰਦ ਕਟਾਰੀਆ ਉਸ ਹਾਲ ਦੇ ਵਿੱਚ ਆ ਜਾਣਗੇ ਔਰ ਸਹੁੰ ਚੱਕ ਸਮਾਗਮ ਜਿਹੜਾ ਪੰਜ ਵਜ਼ੀਰਾਂ ਦਾ ਸ਼ੁਰੂ ਹੋ ਜਾਏਗਾ। ਇੱਕ ਵਾਰ ਫਿਰ ਆਪਾਂ ਤੁਹਾਨੂੰ ਦੱਸ ਦਈਏ, Punjab ਸਰਕਾਰ ਦੇ ਵਿੱਚ ਪੰਜ ਨਵੇਂ ਚਿਹਰੇ ਸ਼ਾਮਲ ਹੋਣ ਜਾ ਰਹੇ ਨੇ।